ਫੂਟ ਗਈ ਧੁਜਨੀ ਸਗਰੀ, ਅਸ ਚੰਡ ਪ੍ਰਚੰਡ ਜਬੈ ਕਰ ਲੀਨੋ। ਜਦੋਂ ਪ੍ਰਚੰਡ ਚੰਡੀ ਨੇ ਹੱਥ ਵਿੱਚ ਤਲਵਾਰ ਧਾਰਨ ਕੀਤੀ ਤਾਂ ਮਹਿਕਾਸੁਰ ਦੀ ਸਾਰੀ ਫੌਜ ਖੇਰੂ ਖੇਰੂ ਹੋ ਗਈ। ਦੈਤ ਮਰੈ ਨਹਿ ਬੇਖ ਕਰੈ, ਬਹੁ ਤਾਉ ਬਰਬੰਡ ਮਹਾਬਲ ਕੀਨੋ। ਦੈਂਤ ਅਸਲੋਂ ਮਰ ਨਹੀਂ ਰਹੇ ਸਨ, ਸਗੋਂ ਬਹੁਤ ਰੂਪ ਧਾਰ ਕੇ ਯੁੱਧ ਪਰਾਕਰਮ ਵਿੱਚ ਰੁਚਿਤ ਸਨ। ਤਦੋਂ ਬਲਵਾਨ ਚੰਡੀ ਨੇ ਅਤ ਅਧਿਕ ਬਲ ਨੂੰ ਸੰਜੋਇਆ। ਚੱਕਰ ਚਲਾਏ ਦਿਓ ਕਰ ਤੇ, ਸਿਰ ਸਤਰ ਕੋ ਮਾਰ ਜੁਦਾ ਕਰ ਦੀਨੋ। ਅਤੇ ਆਪਣੇ ਹੱਥ ਨਾਲ ਚੱਕਰ ਚਲਾ ਦਿੱਤਾ, ਜਿਸ ਨੇ ਵੈਰੀ ਨੂੰ ਮਾਰ ਕੇ ਉਸ ਦਾ ਸਿਰ ਧੜ ਤੋਂ ਵੱਖਰਾ ਕਰ ਦਿੱਤਾ। ਸਰੋਨਤ ਧਾਰ ਚਲੀ ਨਭ ਕੋ, ਜਨ ਸੂਰ ਕੋ ਰਾਮ ਜਲਾ ਜਲ ਦੀਨੋ। ਉਸ ਦੇ ਲਹੂ ਦੀ ਧਾਰ ਆਕਾਸ਼ ਵੱਲ ਇਉਂ ਚੱਲੀ ਮਾਨੋ ਪਰਸ਼ੂਰਾਮ ਨੇ ਸੂਰਜ ਨੂੰ ਜਲਾ ਜਲੀ ਦਿੱਤੀ ਹੋਵੇ। ਸਭ ਸੂਰ ਸੰਘਾਰ ਦਏ, ਤਿਹ ਖੇਤ ਮਹਾ ਬਰਬੰਡ ਪਰਾਕਰਮ ਕੈ। ਮਹਾਪਰਚੰਡ ਚੰਡੀ ਨੇ ਪਰਾਕਰਮ ਕਰਕੇ ਯੁੱਧ ਵਿੱਚ ਸਾਰਿਆਂ ਯੋਧਿਆਂ ਨੂੰ ਮਾਰ ਦਿੱਤਾ। ਤਹ ਸਰੋਨਤ ਸਿੰਧ ਭਇਓ ਧਰਣੀ, ਪਰ ਪੁੰਜ ਗਿਰੇ ਅਸ ਕੈ ਧਮ ਕੈ। ਉੱਥੇ ਧਰਤੀ ਉੱਤੇ ਲਹੂ ਦਾ ਸਮੁੰਦਰ ਬਣ ਗਿਆ ਅਤੇ ਤਲਵਾਰ ਦੀ ਧਮਕ ਨਾਲ ਹੀ ਦੈਂਤਾਂ ਦੇ ਸਮੂਹ ਡਿੱਗ ਪਏ। ਜਗਮਾਤ ਪ੍ਰਤਾਪ ਹਨੇ ਸੁਰ ਤਾਪ, ਸੋ ਦਾਨਵ ਸੈਨ ਗਈ ਜਮ ਕੈ। ਜਗਤ ਮਾਤਾ ਚੰਡੀ ਦੇ ਪ੍ਰਤਾਪ ਨਾਲ ਦੇਵਤਿਆਂ ਦਾ ਸੰਕਟ ਤਾਪ ਨਸ਼ਟ ਹੋ ਗਿਆ ਅਤੇ ਦੈਂਤਾਂ ਦੀ ਸੈਨਾ ਜਮ ਲੋਕ ਨੂੰ ਚਲੀ ਗਈ। ਬਹੁਰੋ ਅਰ ਸਿੰਦਰ ਕੇ ਦਲ ਪੈਠ ਕੈ, ਦਾਮਨ ਜਿਉ ਦੁਰਗਾ ਦਮਕੈ। ਫਿਰ ਦੁਰਗਾ ਦੇਵੀ ਵੈਰੀਆਂ ਦੇ ਦਲ ਰੂਪੀ ਬੱਦਲ ਵਿੱਚ ਬਿਜਲੀ ਵਾਂਗ ਦਮਕਣ ਲੱਗੀ। ਦੋਹਰਾ। ਜਬ ਮਹਿਕਾਸੁਰ ਮਾਰਿਓ, ਸਭ ਦੈਤਨ ਕੋ ਰਾਜ। ਜਦੋਂ ਸਾਰਿਆਂ ਦੈਤਾਂ ਦਾ ਰਾਜਾ ਮਹਿਕਾਸੁਰ ਮਾਰਿਆ ਗਿਆ। ਤਬ ਕਾਇਰ ਭਾਜੇ ਸਭੈ, ਛਾਡਿਓ ਸਕਲ ਸਮਾਜ। ਤਦੋਂ ਸਾਰੇ ਕਾਇਰ ਦੈਂਤ ਸਭ ਕੁਝ ਛੱਡ ਛਡਾ ਕੇ ਭੱਜ ਗਏ। ਕਬਿਤ। ਮਹਾਬੀਰ ਕਹਿਰੀ ਦੁਪਹਿਰੀ ਕੋ, ਭਾਨ ਮਾਨੋ ਦੇਵਨ ਕੇ ਕਾਜ, ਦੇਵੀ ਡਾਰਿਓ ਦੈਤ ਮਾਰ ਕੈ। ਦੁਪਹਿਰ ਦੇ ਸੂਰਜ ਵਾਂਗ ਕ੍ਰੋਧਵਾਨ ਮੰਨੇ ਜਾਣ ਵਾਲੇ ਮਹਾਬਲੀ ਦੈਂਤ ਮਹਿਕਾਸੁਰ ਨੂੰ ਦੇਵੀ ਨੇ ਦੇਵਤਿਆਂ ਦੇ ਹਿੱਤ ਕਾਰਜ ਲਈ ਮਾਰ ਦਿੱਤਾ। ਔਰ ਦਲ ਭਾਜਿਓ ਜੈਸੇ ਪੌਨ ਹੂੰ ਤੇ ਭਾਜੇ ਮੇਘ, ਇੰਦਰ ਦੀਨੋ ਰਾਜ ਬਲ ਆਪਣੋ ਸੋ ਧਾਰ ਕੈ।
ਹੋਰ ਬਾਕੀ ਰਹਿੰਦੀ ਦੈਂਤ ਸੈਨਾ ਇੰਜ ਭੱਜ ਗਈ ਜਿਵੇਂ ਪਵਨ ਨਾਲ ਬੱਦਲ ਭੱਜ ਜਾਂਦੇ ਹਨ, ਖਿੰਡ ਜਾਂਦੇ ਹਨ। ਅਤੇ ਦੇਵੀ ਨੇ ਆਪਣੇ ਬਲ ਨਾਲ ਇੰਦਰ ਨੂੰ ਰਾਜ ਦਿੱਤਾ। ਦੇਸ ਦੇਸ ਕੇ ਨਰੇਸ ਡਾਰੈ ਹੈ, ਸੁਰੇਸ ਪਾਏ ਕੀਨੋ ਅਭਖੇਕ ਸੁਰ ਮੰਡਲ ਵਿਚਾਰ ਕੈ। ਦੇਸ਼ ਦੇਸ਼ਾਂਤਰਾਂ ਦੇ ਰਾਜਿਆਂ ਨੂੰ ਇੰਦਰ ਦੇ ਚਰਨੀ ਪਾ ਦਿੱਤਾ ਅਤੇ ਸਾਰਿਆਂ ਦੇਵਤਿਆਂ ਨਾਲ ਸਲਾਹ ਕਰਕੇ ਇੰਦਰ ਨੂੰ ਰਾਜ ਤਿਲਕ ਦਿੱਤਾ। ਈਹਾ ਭਈ ਗੁਪਤ ਪ੍ਰਗਟ ਜਾਏ ਤਹਾਂ ਭਈ ਜਹਾਂ ਬੈਠੇ ਹਰ ਹਰ ਅੰਬਰ ਕੋ ਡਾਰ ਕੈ। ਇੱਥੋਂ ਦੇਵੀ ਗੁਪਤ ਹੋ ਗਈ ਅਤੇ ਉੱਥੇ ਜਾ ਕੇ ਪ੍ਰਗਟ ਹੋਈ ਜਿੱਥੇ ਸ਼ਿਵ ਸ਼ੇਰ ਦੀ ਖੱਲ ਹਰ ਅੰਬਰ ਨੂੰ ਵਿਛਾ ਕੇ ਬੈਠਾ ਸੀ। ਇਤ ਸ੍ਰੀ ਮਾਰਕੰਡੇ ਪੁਰਾਣੇ ਸ੍ਰੀ ਚੰਡੀ ਚਰਿੱਤਰ ਉਕਤ ਬਿਲਾਸ ਮਹਿਕਾਸੁਰ ਬਧੈ ਨਾਮ ਦੁਤੀਆ ਧਿਆਏ ਸਮਾਪਤਮ। ਸਤ ਸੁਭਮ ਸਤ। ਇੱਥੇ ਸ੍ਰੀ ਮਾਰਕੰਡੇ ਪੁਰਾਣ ਦੇ ਸ੍ਰੀ ਚੰਡੀ ਚਰਿੱਤਰ ਉਕਤ ਬਿਲਾਸ ਪ੍ਰਸੰਗ ਦੇ ਮਹਿਕਾਸੁਰ ਵਧ ਨਾਂ ਵਾਲੇ ਦੂਜੇ ਅਧਿਆਏ ਦੀ ਸਮਾਪਤੀ। ਸਭ ਸ਼ੁਭ ਹੈ। ਦੋਹਰਾ। ਲੋਪ ਚੰਡਕਾ ਹੋਏ ਗਈ ਸੁਰਪਤ ਕੋ ਦੇ ਰਾਜ। ਇੰਦਰ ਨੂੰ ਰਾਜ ਦੇ ਕੇ ਚੰਡੀ ਲੋਪ ਹੋ ਗਈ। ਦਾਨਵ ਮਾਰ ਅਪੇਖ ਕਰ ਕੀਨੇ ਸੰਤਨ ਕਾਜ। ਚੰਡੀ ਨੇ ਦੈਂਤਾਂ ਨੂੰ ਮਾਰ ਕੇ ਬੇਹਾਲ ਕੀਤਾ ਅਤੇ ਸੰਤਾਂ ਦੀ ਰੱਖਿਆ ਦਾ ਕਾਰਜ ਕੀਤਾ। ਸਵਈਆ। ਯਾ ਤੇ ਪ੍ਰਸੰਨ ਭਏ ਹੈ ਮਹਾਮੁਨ ਦੇਵਨ ਕੇ ਤਪ ਮੈਂ ਸੁਖ ਪਾਵੈ। ਦੈਂਤਾਂ ਦੇ ਨਸ਼ਟ ਹੋ ਜਾਣ ਨਾਲ ਵੱਡੇ ਵੱਡੇ ਮੁਨੀ ਪ੍ਰਸੰਨ ਹੋ ਗਏ ਹਨ ਅਤੇ ਦੇਵਤਿਆਂ ਦੇ ਤੇਜ ਪ੍ਰਤਾਪ ਵਿੱਚ ਸੁਖ ਪ੍ਰਾਪਤ ਕਰਨ ਲੱਗੇ ਹਨ। ਜਗਿ ਕਰੈ ਇਕ ਵੇਦ ਰਰੈ ਭਵ ਤਾਪ ਹਰੈ ਮਿਲ ਧਿਆਨ ਨਹਿ ਲਾਵੈ। ਕਈ ਯੱਗ ਕਰਦੇ ਹਨ, ਕਈ ਵੇਦ ਪਾਠ ਕਰਦੇ ਹਨ, ਕਈ ਸੰਸਾਰ ਦਾ ਦੁੱਖ ਦੂਰ ਕਰਨ ਲਈ ਮਿਲ ਕੇ ਹਰ ਵਿੱਚ ਧਿਆਨ ਲਗਾਉਂਦੇ ਹਨ। ਝਾਲਰ ਤਾਲ ਮਿਰਦੰਗ ਉਪੰਗ ਰਬਾਬ ਲੀਏ ਸੁਰ ਸਾਜ ਮਿਲਾਵੈ। ਦੇਵਤੇ ਘੰਟੇ ਛੈਣੇ ਮਿਰਦੰਗ ਉਪੰਗ ਇੱਕ ਪ੍ਰਕਾਰ ਦਾ ਵਾਜਾ, ਰਬਾਬ ਆਦਿ ਜਿੱਤ ਦੇ ਸਾਜ਼ਾਂ ਨੂੰ ਲੈ ਕੇ ਇੱਕ ਸੁਰ ਕਰਦੇ ਹਨ।
ਕਿੰਨਰ ਗੰਧਰਬ ਗਾਨ ਕਰੈ, ਗਨ ਜਛ ਅਪਛਰ ਨਿਰਤ ਦਿਖਾਵੈ। ਕਿਤੇ ਕਿੰਨਰ ਅਤੇ ਗੰਧਰਵ ਗਾ ਰਹੇ ਹਨ ਅਤੇ ਕਿਤੇ ਯਕਸ਼ ਅਤੇ ਅਪਸਰਾਵਾਂ ਨਾਚ ਕਰਕੇ ਵਿਖਾ ਰਹੀਆਂ ਹਨ। ਸੰਖਨ ਕੀ ਧੁਨ ਘੰਟਨ ਕੀ ਕਰ ਫੂਲਨ ਕੀ ਬਰਖਾ ਬਰਖਾਵੈ। ਸ਼ੰਖਾਂ ਅਤੇ ਘੰਟਿਆਂ ਦੀ ਗੁੰਜਾਰ ਕਰਕੇ ਫੁੱਲਾਂ ਦੀ ਵਰਖਾ ਕਰ ਰਹੇ ਹਨ। ਆਰਤੀ ਕੋਟ ਕਰੈ ਸੁਰ ਸੁੰਦਰ, ਭੇਖ ਪੁਰੰਦਰ ਕੇ ਬਲ ਜਾਵੈ। ਕਿਤਨੇ ਹੀ ਸੁੰਦਰ ਦੇਵਤੇ ਆਰਤੀ ਕਰ ਰਹੇ ਹਨ ਅਤੇ ਇੰਦਰ ਨੂੰ ਵੇਖ ਕੇ ਬਲਹਾਰੇ ਜਾਂਦੇ ਹਨ। ਦਾਨਤ ਦਛਨ ਦੈ ਕੈ ਪ੍ਰਦਛਨ, ਭਾਲ ਮੈਂ ਕੁਕੰਭ ਅਛਤ ਲਾਵੈ। ਉਦੋਂ ਦਾਨ ਅਤੇ ਦਕਸ਼ਨਾ ਦੇ ਕੇ ਪਰਦਖਣਾ ਕਰਦੇ ਹੋਏ ਇੰਦਰ ਦੇ ਮੱਥੇ ਉੱਤੇ ਕੇਸਰ ਅਤੇ ਚਾਵਲਾਂ ਦਾ ਤਿਲਕ ਲਗਾਉਂਦੇ ਹਨ। ਹੋਤ ਕੋਲਾਹਲ ਦੇਵਪੁਰੀ, ਮਿਲ ਦੇਵਨ ਕੇ ਕੁਲ ਮੰਗਲ ਗਾਵੈ। ਇਸ ਤਰ੍ਹਾਂ ਦੇਵਤਿਆਂ ਦੀ ਨਗਰੀ ਵਿੱਚ ਧੁੰਮ ਪੈ ਰਹੀ ਹੈ ਅਤੇ ਦੇਵਤਿਆਂ ਦੀਆਂ ਕੁੱਲਾਂ ਮਿਲ ਕੇ ਮੰਗਲਮਈ ਗੀਤ ਗਾ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।